ਅਹਿਮਦਾਬਾਦ 'ਚ ਹੋਇਆ ਪਲੇਨ ਕ੍ਰੈਸ਼ ਮਹਿਜ ਇੱਕ ਪਲੇਨ ਕ੍ਰੈਸ਼ ਨਹੀਂ ਹੈ, ਬਲਕਿ ਰਹੱਸਿਆਂ ਦਾ ਅਜਿਹਾ ਪਿਟਾਰਾ ਹੈ ਜੋ ਤੁਹਾਨੂੰ ਸੋਚਣ ਨੂੰ ਮਜਬੂਰ ਕਰ ਦੇਗਾ ਕਿ ਕੁਦਰਤ ਕਿੰਨੇ ਇਸ਼ਾਰੇ ਕਰਦੀ ਹੈ ਕਿਸੇ ਵੀ ਘਟਨਾ ਦੇ ਵਾਪਰਨ ਤੋਂ ਪਹਿਲਾਂ। ਅਹਿਮਦਾਬਾਦ, ਗੁਜਰਾਤ, ਬਾਰਾਂ ਜੂਨ ਦੋ ਹਜ਼ਾਰ ਪੱਚੀ ਦੀ ਇਹ ਤਸਵੀਰ ਕਿਸੇ ਦੇ ਵੀ ਰੋਂਗਟੇ ਖੜੇ ਕਰ ਸਕਦੀ ਹੈ। Air india ਦਾ ਜਹਾਜ਼ ਇੱਕ ਬਿਲਡਿੰਗ ਤੋਂ ਬਾਹਰ ਨੂੰ ਮੂੰਹ ਕੱਢ ਕੇ ਦਿਖਾਈ ਦੇ ਰਿਹਾ ਹੈ ਤੇ ਇਸ ਜਹਾਜ਼ ਦਾ ਇਹ ਹਾਲ ਉਦੋਂ ਹੋਇਆ ਹੈ ਜਦੋਂ ਲਗਭਗ ਦੋ ਸੌ ਚਾਲੀ ਤੋਂ ਵੀ ਵੱਧ ਬੰਦੇ ਮੌਤ ਦੀ ਆਗੋਸ਼ 'ਚ ਜਾ ਚੁੱਕੇ ਨੇ। ਆਓ ਖੋਲ੍ਹਦੇ ਹਾਂ ਇਸ ਹਾਦਸੇ ਨਾਲ ਜੁੜਿਆ ਰਹੱਸਿਆਂ ਦਾ ਪਿਟਾਰਾ। ਰਹੱਸ ਨੰਬਰ ਇੱਕ, ਜੋ ਤੁਹਾਨੂੰ ਸੋਚਣ ਨੂੰ ਮਜਬੂਰ ਕਰੇਗਾ ਕਿ ਕੁਦਰਤ ਪਹਿਲਾਂ ਹੀ ਕਰ ਦਿੰਦੀ ਹੈ ਇਸ਼ਾਰਾ। ਬਾਰਾਂ ਜੂਨ ਦੋ ਹਜ਼ਾਰ ਪੱਚੀ ਦੀ ਇਹ ਤਸਵੀਰ ਮਿਡ ਡੇ ਅਖਬਾਰ ਦੇ ਫਰੰਟ ਪੇਜ ਦੇ ਉੱਤੇ ਹੈ ਔਰ ਇਹ ਇੱਕ ਐਡ ਹੈ Air india ਦੀ, ਜਿਸ ਦੇ ਵਿੱਚੋਂ Air india ਦਾ ਜਹਾਜ਼ ਇੱਕ ਬਿਲਡਿੰਗ ਤੋਂ ਬਾਹਰ ਮੂੰਹ ਨਿਕਲਿਆ ਦਿਖਾ ਰਿਹਾ ਹੈ ਔਰ ਇਹੀ ਤਸਵੀਰ ਅਸਲੀ ਹੈ ਜੋ ਕਿ ਅੱਜ ਹਾਦਸੇ ਦੀ ਹੈ। ਯਾਨੀ ਕਿ ਅਖਬਾਰ 'ਚ ਜੋ ਤਸਵੀਰ ਐਡ 'ਚ ਛਪੀ, ਉਹਦੇ ਨਾਲ ਦੀ ਹੂਬਹੂ ਤਸਵੀਰ ਐਕਸੀਡੈਂਟ ਤੋਂ ਬਾਅਦ ਨਜ਼ਰ ਆਈ। ਯਾਨੀ ਕਿ ਕੁਦਰਤ ਨੇ ਇਸ਼ਾਰਾ ਕੀਤਾ ਸੀ ਕਿ ਅੱਜ ਕੁਝ ਵੱਡਾ ਹੋਣ ਵਾਲਾ ਹੈ ਔਰ ਉਹ ਹੋ ਗਿਆ। ਹੁਣ ਇਸ ਨੂੰ ਇਤਫਾਕ ਕਹੀਏ ਜਾਂ ਫਿਰ ਰਹੱਸ, ਕਿਉਂਕਿ ਜੋ ਤਸਵੀਰ ਅਖਬਾਰ 'ਚ ਪਹਿਲਾਂ ਹੀ ਛਪ ਗਈ, ਉਹ ਵੀ ਅੱਜ ਦੀ ਤਾਰੀਖ 'ਚ, ਔਰ ਉਸੇ ਤਾਰੀਖ ਨੂੰ ਅਸਲੀ ਹਕੀਕਤ ਦੀ ਤਸਵੀਰ ਵੀ ਅਜਿਹੀ ਬਣ ਜਾਏ ਤਾਂ ਫਿਰ ਇਸ ਨੂੰ ਕੀ ਕਹਾਂਗੇ? ਚਲੋ ਹੁਣ ਅਗਲੇ ਇਤਫਾਕ ਦੀ ਗੱਲ ਕਰੀਏ। ਇਹ ਨੇ ਵਿਜੇ ਰੂਪਾਨੀ, ਜੋ ਗੁਜਰਾਤ ਦੇ ਐਕਸ ਸੀਐਮ ਨੇ। ਇਸ ਫਲਾਈਟ ਦੇ ਵਿੱਚ ਸਵਾਰ ਹੋਏ ਸਨ, ਪਰ ਇਸ ਗੱਲ ਤੋਂ ਅਣਜਾਣ ਸਨ ਕਿ ਇਹ ਸਫ਼ਰ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਸਫ਼ਰ ਬਣਨ ਵਾਲਾ ਹੈ। ਹੁਣ ਇਸ ਦੇ ਵਿੱਚ ਇਤਫਾਕ ਕੀ ਹੈ? ਦਰਅਸਲ ਰੂਪਾਨੀ ਜਿਹੜੇ ਨੇ, ਉਹਨਾਂ ਦਾ ਲੱਕੀ ਨੰਬਰ ਸੀ ਬਾਰਾਂ ਛੇ। ਉਹਨਾਂ ਨੇ ਜ਼ਿੰਦਗੀ ਦਾ ਪਹਿਲਾ ਸਕੂਟਰ ਵੀ ਇਸੇ ਨੰਬਰ ਦਾ ਲਿਆ ਸੀ ਤੇ ਉਹਨਾਂ ਦੀਆਂ ਕਾਰਾਂ ਦਾ ਨੰਬਰ ਵੀ ਇਹੀ ਸੀ। ਯਾਨੀ ਕਿ ਰੂਪਾਨੀ ਜਿਹੜੀ ਵੀ ਗੱਡੀ ਲੈਂਦੇ ਸਨ, ਉਸ ਦਾ ਨੰਬਰ ਬਾਰਾਂ ਛੇ ਹੀ ਰੱਖਦੇ ਸਨ। ਤੇ ਅੱਜ Air india ਦੇ ਉਹ ਜਿਸ ਜਹਾਜ਼ 'ਚ ਸਵਾਰ ਹੋਏ, ਉਸ ਦੇ ਵਿੱਚ ਤਾਰੀਖ ਵੀ ਬਾਰਾਂ ਛੇ ਸੀ ਤੇ ਬਾਰਾਂ ਵੱਜ ਕੇ ਦਸ ਮਿੰਟ ਤੇ ਉਹਨਾਂ ਨੇ ਆਪਣਾ ਚੈੱਕ ਇਨ ਕੀਤਾ ਸੀ। ਇਸ ਦੇ ਨਾਲ ਹੀ ਉਹਨਾਂ ਦਾ ਸੀਟ ਨੰਬਰ ਵੀ ਬਾਰ੍ਹਵੀਂ ਕਤਾਰ 'ਚ ਸੀ।
ਹੁਣ ਇਸ ਨੂੰ ਇਤੇਫਾਕ ਕਹੋਗੇ ਜਾਂ ਫਿਰ ਕੁਝ ਹੋਰ, ਪਰ ਕਿਤੇ ਨਾ ਕਿਤੇ ਬਾਰਾਂ ਛੇ ਦੇ ਨਾਲ ਇੰਨਾ ਲਗਾਵ ਐਕਸ ਸੀਐਮ ਸਾਹਿਬ ਦਾ ਆਖਰੀ ਸਫ਼ਰ ਬਣ ਜਾਏਗਾ, ਇਹ ਵੀ ਇੱਕ ਰਹੱਸ ਬਣ ਗਿਆ ਹੈ। ਹੁਣ ਵੇਖੋ ਅਗਲਾ ਇਤੇਫਾਕ, ਮੁਕੱਦਰ ਦਾ ਸਿਕੰਦਰ, ਅਸਲ ਜ਼ਿੰਦਗੀ ਦਾ ਮੁਕੱਦਰ ਦਾ ਸਿਕੰਦਰ, ਜਿਸ ਦੇ ਆਸ-ਪਾਸ ਦੋ ਸੌ ਚਾਲੀ ਤੋਂ ਵੀ ਵੱਧ ਲਾਸ਼ਾਂ ਪਈਆਂ ਹੋਣ, ਉਹ ਜ਼ਿੰਦਾ ਬਚ ਨਿਕਲਿਆ। ਯਾਨੀ ਕਿ ਇਸ ਮੌਤ ਦੇ ਤਾਬੂਤ ਚੋਂ ਕਿਵੇਂ ਜ਼ਿੰਦਾ ਨਿਕਲਿਆ ਔਰ ਆਪਣੇ ਪੈਰਾਂ ਤੋਂ ਤੁਰਦਾ ਦਿਖਾਈ ਦਿੱਤਾ ਇੰਗਲੈਂਡ ਦਾ ਇਹ ਸ਼ਖਸ।
પ્લેન ફાટ્યું।
ਖੈਰ, ਪਰਮਾਤਮਾ ਉਹਨਾਂ ਸਾਰੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਇਸ ਹਾਦਸੇ 'ਚ ਗਵਾ ਲਈ ਹੈ। ਪਰ ਇਹ ਹਾਦਸਾ ਇੱਕ ਵਾਰ ਸੋਚਣ ਨੂੰ ਮਜਬੂਰ ਕਰ ਗਿਆ ਕਿ ਕੁਦਰਤ ਇਸ਼ਾਰੇ ਕਰਦੀ ਹੈ, ਕਰਦੀ ਹੈ, ਕਰਦੀ ਹੈ। DAINIKMAIL PUNJABI T V, bureau report, Ahmedabad.